ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk Boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਵਰਕ ਵਾਲੇ ਸੂਟ ਰਹਿਣਗੇ ਸਾਰੇ। ਆਪਣੇ ਕੋਲ ਇਸ ਟਾਈਮ ਰੈਡੀ ਸੂਟ ਨੇ, ਜੋ ਵੀ ਮੇਰੀਆਂ ਭੈਣਾਂ ਨੂੰ ਪਸੰਦ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਜੋ ਵੀ ਕਲਰਾਂ ਦੇ ਵਰਕ ਹੋਇਆ ਹੋਇਆ ਜੀ ਆਪਣੇ ਕੋਲ ਇਸ ਟਾਈਮ ਅਵੇਲੇਬਲ ਨੇ। ਜਿਹੜੀ ਵੀ ਭੈਣ ਨੂੰ ਸੂਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਲਓ ਜੀ। ਚਲੋ ਜੀ, ਆਪਾਂ ਮਿਲਦੇ ਹਾਂ ਹੁਣ ਸੋਹਣੇ ਸੋਹਣੇ ਸੂਟਾਂ ਦੇ ਨਾਲ। ਤੇ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ ਜੀ, ਆਪਣੀ ਆਪਾਂ ਨੇ ਫੇਸਬੁੱਕ ਤੇ ਨਿਊ ਪੇਜ ਬਣਾਇਆ ਜੀ। ਉਹ ਪੇਜ ਨੂੰ ਇੱਕ ਸਾਲ ਤੋਂ ਵੱਧ ਹੋ ਚੱਲਿਆ ਸੀ, ਹੈ ਨਾ, ਉਹਨੇ ਨਹੀਂ ਚੱਲਣਾ ਸੀ ਇਸ ਤਰ੍ਹਾਂ, ਉਹ 'ਤੇ ਕੰਟੀਨਿਊ ਵੀਡੀਓ ਨਹੀਂ ਪਈ। ਰਾਜਵਿੰਦਰ ਕੌਰ ਜਿਹੜਾ ਆਪਾਂ ਨੇ ਉਹਦੇ ਉੱਪਰ ਹੈਗਾ ਬਣਾਇਆ ਹੈਗਾ ਫੇਸਬੁੱਕ ਦਾ ਪੇਜ। ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ ਲਿੰਕ ਸ਼ੇਅਰ ਕਰਦਾ, ਤੇ ਮੇਰੀਆਂ ਭੈਣਾਂ ਜ਼ਰੂਰ, ਜਿਹੜੇ ਵੀ ਮੇਰੇ ਭੈਣ ਭਰਾ ਫੇਸਬੁੱਕ ਦੇਖਦੇ ਨੇ, ਉਹਨੂੰ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌਂ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਸ਼ਾਮ ਨੂੰ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਤੇ ਸਵੇਰੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਇਸ ਤਰ੍ਹਾਂ ਦਾ ਕਲਰ ਮਿਲੂਗਾ, ਸੇਮ ਕਲਰ ਆ ਰਿਹਾ ਵੀਡੀਓ ਦੇ ਵਿੱਚ। ਇਹਦੇ ਘੇਰ ਤੇ ਦੋ ਫਲਾਵਰ ਮਿਲਣਗੇ ਤੁਹਾਨੂੰ। ਬਿਲਕੁਲ ਸਿੰਪਲ ਲੁੱਕ ਦਾ ਸੂਟ ਰੈਡੀ ਕਰਵਾਇਆ ਜੀ ਆਪਾਂ ਨੇ। ਇਹ ਡਿਜ਼ਾਈਨ ਪਹਿਲਾਂ ਵੀ ਕਰਵਾਇਆ ਸੀ, ਉਹ ਆਪਣੇ ਸੇਲ ਹੋ ਗਏ, ਆਪਾਂ ਨੇ ਹੁਣ ਦੁਬਾਰਾ ਤੋਂ ਰਿਪੀਟ ਦੇ ਵਿੱਚ ਕਰਵਾਇਆ। ਜਿਹੜੀਆਂ ਮੇਰੀਆਂ ਭੈਣਾਂ ਬਾਹਲਾ ਹੈਵੀ ਨਹੀਂ ਸੂਟ ਪਾਉਂਦੀਆਂ, ਗਰਲਸ ਲੁੱਕ ਹੈ ਹਨਾ। ਦੇਖੋ, ਇਸ ਤਰ੍ਹਾਂ ਸੈਲਫ ਪ੍ਰਿੰਟ ਦੇ ਵਿੱਚ ਤੁਹਾਨੂੰ ਗੀਜ਼ਾ ਕਾਟਨ ਮਿਲੂਗੀ ਜੀ, ਬਿਨਾਂ ਲਾਈਨਿੰਗ ਤੋਂ ਤੁਸੀਂ ਆਰਾਮ ਨਾਲ ਸੂਟ ਹੈ ਜਿਹੜਾ ਇਹ ਰੈਡੀ ਕਰ ਸਕਦੇ ਹੋ। ਲਓ ਜੀ, ਇਹ ਘੇਰ ਤੇ ਦੋ ਫਲਾਵਰ ਮਿਲਣਗੇ ਤੁਹਾਨੂੰ, ਇਸ ਤਰ੍ਹਾਂ ਦਾ ਫਲਾਵਰ ਮਿਲੂਗਾ ਜੀ ਤੁਹਾਨੂੰ ਬਾਂਹ ਦੇ ਉੱਪਰ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਲੈ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਜ਼ ਰਹਿ ਗਿਆ ਜੀ ਸਿਰਫ ਚੌਦਾਂ ਸੌ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਤੁਹਾਨੂੰ ਮਿਲ ਜੂਗਾ ਵਿਦ ਵਰਕ ਵਿਦ ਫੈਬਰਿਕ। ਦੇਖੋ ਜੀ, ਆਪਾਂ ਉਹ ਤਾਂ ਹੈ ਨਹੀਂ ਹਨਾ ਵੀ ਦੋ ਸੌ ਦਾ ਵਰਕ ਕਰਵਾ ਕੇ ਤੁਹਾਨੂੰ ਦੂਸਰੀ ਮਸ਼ੀਨ ਨਾਲ ਜਿਹੜੀ ਜਾਂ ਇਕੱਠੇ ਪੰਜ ਸੂਟ ਪੈਂਦੇ ਨੇ ਜਾਂ ਜਿਹੜੀ ਪੈਨ ਡਰਾਈਵ ਵਾਲੀ ਆ ਉਹ ਹੈ। ਆਪਾਂ ਪਾਫਾ ਵਾਲੀ ਮਸ਼ੀਨ ਦਾ ਤੁਹਾਨੂੰ ਵਧੀਆ ਕੰਮ ਦੇਵਾਂਗੇ, ਕੰਮ ਸਾਫ਼ ਸੁਥਰਾ ਹੋਊਗਾ। ਚੌਦਾਂ ਸੌ। ਦੇਖੋ ਜੀ, ਇਹ ਸੂਟ ਵੈਸੇ ਤਾਂ ਇਹ ਤੇਰਾਂ ਸੌ ਦਾ ਸੂਟ ਹੋ ਗਿਆ, ਸੌ ਰੁਪਏ ਸ਼ਿਪਿੰਗ ਚਾਰਜਸ ਦੇ ਨੇ, ਤੁਹਾਨੂੰ ਵੀ ਪਤਾ ਹੈ ਹਨਾ ਵੀ, ਤਾਂ ਕਰਕੇ ਤੁਹਾਨੂੰ ਸੌ ਰੁਪਏ ਥੋੜ੍ਹਾ ਜਿਹਾ ਮਹਿੰਗਾ ਲੱਗਣ ਲੱਗ ਜਾਂਦਾ ਵੀ ਮਹਿੰਗਾ, ਇਸ ਕਰਕੇ ਸਾਨੂੰ ਸੌ ਰੁਪਏ ਜਿਹੜਾ ਪਾਰਸਲ ਦਾ ਆਪਾਂ ਵਿੱਚ ਹੀ ਐਡ ਕਰ ਦਿੰਦੇ ਹਾਂ। ਫਿਰ ਮੇਰੀਆਂ ਭੈਣਾਂ ਬਾਅਦ ਦੇ ਵਿੱਚ ਕਹਿੰਦੇ ਨੇ ਸਾਨੂੰ ਸ਼ਿਪਿੰਗ ਦਾ ਦੱਸੋ ਜੀ, ਇਸ ਕਰਕੇ ਸਾਨੂੰ ਈਜੀ ਰਹਿੰਦਾ, ਨਾਲੇ ਤੁਹਾਨੂੰ ਈਜੀ ਰਹਿੰਦਾ। ਲਓ ਜੀ, ਇਸ ਤਰ੍ਹਾਂ ਦਾ ਸਿੰਪਲ ਲੁੱਕ ਦਾ ਸੂਟ ਹੈ। ਇਹਨੂੰ ਤੁਸੀਂ ਪਾਈਪਿੰਗ ਇਸ ਤਰ੍ਹਾਂ ਦੀ ਕਲਰ ਲਾ ਕੇ ਬਹੁਤ ਸੋਹਣਾ ਸੂਟ ਰੈਡੀ ਹੋ ਜਾਊਗਾ, ਵਿਦਆਊਟ ਲਾਈਨਿੰਗ ਬਣੂਗਾ ਜੀ। ਗੀਜ਼ਾ ਕਾਟਨ ਦਾ ਸੂਟ ਹੈ ਇਹ, ਬਹੁਤ ਸੋਹਣਾ। ਲਓ ਜੀ, ਇਹਦੇ ਵਿੱਚ ਜੋ ਵੀ ਕਲਰ ਨੇ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ, ਬਾਕੀ ਤੁਹਾਡੀ ਚੋਇਸ ਹੈ। ਲਓ ਜੀ, ਇਸ ਤੋਂ ਬਾਅਦ ਡਿਜ਼ਾਈਨ ਅਲੱਗ-ਅਲੱਗ ਰਹਿਣਗੇ ਇਹਨਾਂ ਦੇ। ਲਓ ਜੀ, ਇਹ ਹੈਗਾ ਇਸ ਤਰ੍ਹਾਂ ਦਾ ਪਿੰਕ ਜਿਹਾ ਸ਼ੇਡ ਹੈ, ਇਹਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟ ਹੈ ਜਿਹੜੀ ਉਹ ਅਲੱਗ ਜਿਹੀ ਚੀਜ਼ ਮਿਲੂਗੀ। ਇਹ ਪੀਚ ਹੈ, ਸੌਰੀ, ਪਿੰਕ ਤੋਂ ਪਹਿਲਾਂ ਵਾਲਾ ਜੀ ਲਾਈਟ ਪੀਚ ਜਿਹਾ ਕਲਰ ਹੈ। ਦੇਖੋ, ਇਹਦੇ ਇਸ ਤਰ੍ਹਾਂ ਦਾ ਪੈਨਲ ਬਣਨਗੇ ਜੀ, ਨਿਊ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਦੀ ਇਹਦੇ ਵਿੱਚ ਤੁਹਾਨੂੰ ਵਿੱਚ ਡਾਟਸ ਦੀ ਮਿਲੂਗੀ ਜੀ ਪ੍ਰਿੰਟਿੰਗ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਦੇ ਉੱਪਰ ਵਰਕ ਕੀਤਾ। ਲਓ ਜੀ, ਸੈਂਟਰ ਪੈਨਲ ਨੇ ਇਸ ਤਰ੍ਹਾਂ ਬਾਂਹ ਦਾ ਫਲਾਵਰ ਰਹੂਗਾ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਚੌਦਾਂ ਸੌ ਰੁਪਏ ਰਹੇਗਾ ਜੀ। ਮੈਂ ਕੋਸ਼ਿਸ਼ ਕਰੂੰਗੀ ਵੀ ਅੱਜ ਵਾਲੇ ਸੂਟ ਤੁਹਾਨੂੰ ਇੱਕ ਰੇਟ ਦੇ ਵਿੱਚ ਹੀ ਦੇ ਦਾਂ, ਬਾਕੀ ਥੋੜਾ ਮੋਟਾ ਜੇ ਹੈ ਨਾ ਫਰਕ ਪੈਂਦਾ ਹੈ ਜੀ, ਫਿਰ ਸਾਡੇ ਵੀ ਜਦੋਂ ਬਸੋਂ ਬਾਹਰ ਹੋ ਜਾਂਦਾ ਕੰਮ, ਫਿਰ ਸਾਨੂੰ ਕਰਨਾ ਪੈਂਦਾ। ਨਹੀਂ, ਬਸ ਕੋਸ਼ਿਸ਼ ਇਹੀ ਹੈ ਵੀ ਆਪਾਂ ਇੱਕ ਰੇਟ ਦੇ ਵਿੱਚ ਤੁਹਾਨੂੰ ਸੂਟ ਦੇ ਦਈਏ। ਲਓ ਜੀ, ਉਸ ਡਿਜ਼ਾਈਨ ਜਿਹੜਾ ਆਪਾਂ ਪਹਿਲਾਂ ਸਟਾਰਟਿੰਗ ਦੇ ਵਿੱਚ ਦਿਖਾਇਆ ਸੀਗਾ, ਉਹਦੇ ਨਾਲ ਦਾ ਇਹ ਵਾਲਾ ਮਿਲੂਗਾ ਤੁਹਾਨੂੰ ਕਲਰ। ਇਹ ਰਸਟ ਜਿਹਾ ਕਲਰ ਹੈ, ਦੇਖੋ ਇਸ ਤਰ੍ਹਾਂ ਦਾ ਲਾਈਟ ਰਸਟ ਜਿਹਾ ਕਲਰ ਹੈ, ਬਾਹਲਾ ਭੜਕੀਲਾ ਨਹੀਂ ਹੈਗਾ। ਇਸ ਤਰ੍ਹਾਂ ਘੇਰ ਤੇ ਡਿਜ਼ਾਈਨ ਬਣਿਆ ਹੋਇਆ ਜੀ। ਇਹ ਵਾਲਾ ਬਾਂਹ ਤੇ ਫਲਾਵਰ ਰਹੂਗਾ। ਲਓ ਜੀ, ਚੌਦਾਂ ਸੌ ਰੁਪਏ ਸੂਟ ਦਾ ਪ੍ਰਾਈਜ਼ ਹੈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਪਹਿਲਾਂ ਇਹਦੇ ਕਲਰ ਦਿਖਾ ਦਈਏ। ਤੀਜਾ ਕਲਰ ਆਊਗਾ ਜੀ ਇਹਦਾ ਇਹ ਵਾਲਾ ਗ੍ਰੀਨ ਕਲਰ ਹੈ। ਲਓ ਜੀ, ਕਿਵੇਂ ਮਰਜ਼ੀ ਤੁਸੀਂ ਆਰਾਮ ਨਾਲ ਇਹਨਾਂ ਨੂੰ ਬਿਨਾਂ ਲਾਈਨਿੰਗ ਤੋਂ ਨਾਰਮਲ ਆਪਾਂ ਬਾਜ਼ਾਰ ਤੱਕ ਜਾਣਾ ਜੀ, ਉਦੋਂ ਕਿਵੇਂ ਮਰਜ਼ੀ ਵਰਕ ਵਾਲੇ ਸੂਟ ਪਾ ਸਕਦੇ ਆ। ਸਿੰਪਲ ਲੁੱਕ, ਚੌਦਾਂ ਸੌ ਰੁਪਏ ਦੇ ਸੂਟ ਹੈ ਵਿੱਚ ਜਿਹੜਾ ਪੰਜਾਬ ਦੇ ਵਿੱਚ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਇਹਦੇ ਵਿੱਚ ਤਿੰਨ ਕਲਰ ਆ ਗਏ ਆਪਣੇ ਕੋਲੇ। ਲਓ ਜੀ, ਇਹਦੇ ਇਸੇ ਡਿਜ਼ਾਈਨ ਦੇ ਤਿੰਨੋਂ ਕਲਰ ਆਪਾਂ ਤੁਹਾਨੂੰ ਦਿਖਾ ਦਿੱਤੇ ਨੇ। ਜਿਹੜਾ ਸੈਕਿੰਡ ਡਿਜ਼ਾਈਨ ਦਿਖਾਇਆ ਤੇ ਉਹਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ ਗ੍ਰੇ ਕਲਰ, ਪੈਨਲ ਵਾਲਾ ਡਿਜ਼ਾਈਨ ਹੈ। ਲਓ ਜੀ, ਇਹਦਾ ਵੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ। ਦੇਖੋ ਜੀ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ ਇਹਦੇ ਵਿੱਚ। ਲਓ ਜੀ, ਇਹ ਵੀ ਤੁਹਾਨੂੰ ਚੌਦਾਂ ਸੌ ਦਾ ਮਿਲੂਗਾ। ਇਹਦੇ ਵਿੱਚ ਇੱਕ ਕਲਰ ਇਹ ਹੈਗਾ। ਦੇਖੋ, ਬਹੁਤ ਸੋਹਣੇ ਕਲਰ ਪ੍ਰਿੰਟ ਨੇ। ਮੇਰੀਆਂ ਭੈਣਾਂ ਕਿਵੇਂ ਮਰਜ਼ੀ ਬਿਨਾਂ ਲਾਈਨਿੰਗ ਤੋਂ ਸੂਟ ਹੈ ਜਿਹੜਾ ਰੈਡੀ ਕਰਕੇ ਪਾ ਸਕਦੀਆਂ ਨੇ। ਲਓ ਜੀ, ਇੱਕ ਆਪਾਂ ਤੁਹਾਨੂੰ ਹੋਰ ਦਿਖਾ ਦਈਏ। ਇਹਦੇ ਵਿੱਚ ਤੁਹਾਨੂੰ ਇਹ ਅਨੀਅਨ ਕਲਰ ਮਿਲੇਗਾ। ਬਾਕੀ ਇਹਦੇ ਵਿੱਚ ਜਿਹੜੇ ਪੀਚ ਕਲਰ ਸੀ ਦੋ, ਉਹਨੂੰ ਆਪਣੇ ਦੁਬਾਰਾ ਤੋਂ ਰਿਪੀਟ ਦੇ ਵਿੱਚ ਆ ਕੇ ਵੀ ਉਹ ਸੇਲ ਹੋ ਗਏ। ਦੇਖੋ ਜੀ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ ਬੂਟੀ ਮਿਲੂਗੀ ਸਾਰੇ ਸੂਟ ਦੇ ਵਿੱਚ, ਅਨੀਅਨ ਜਿਹਾ ਸ਼ੇਡ ਹੈ। ਕਲਰ ਦੇਖੋ ਕਿੰਨਾ ਪਿਆਰਾ ਸਰਦਾਰੀ ਲੁੱਕ ਦਾ ਸੂਟ ਹੈ। ਇਹਨੂੰ ਕੋਈ ਮਰਜ਼ੀ ਏਜ ਦੀ ਭੈਣ ਪਾ ਸਕਦੀ ਹੈ। ਇਹ ਸੂਟ ਦਾ ਪ੍ਰਾਈਜ਼ ਵੀ ਤੁਹਾਨੂੰ ਚੌਦਾਂ ਸੌ ਰੁਪਏ ਰਹੇਗਾ ਜੀ। ਅੱਜ ਮੈਂ ਕੋਸ਼ਿਸ਼ ਹੈ ਵੀ ਇੱਕ ਰੇਟ ਦੇ, ਪਤਾ ਭੈਣਾਂ ਕਨਫਿਊਜ਼ ਹੋ ਜਾਂਦੀਆਂ ਨੇ ਜੀ ਅਲੱਗ-ਅਲੱਗ ਰੇਟ ਦੇ ਨਾਲ, ਹਨਾ, ਸੌ ਪੰਜਾਹ ਪਿੱਛੇ ਆਪਾਂ ਫਰਕ ਪਾ ਦਿੰਦੇ ਹਾਂ। ਮੇਰੀ ਕੋਸ਼ਿਸ਼ ਹੈ ਵੀ ਇੱਕ ਰੇਟ ਦੇ ਵਿੱਚ ਹੀ ਆਪਾਂ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ ਸੂਟ ਦੱਸੀਏ। ਬਾਕੀ ਥੋੜਾ ਮੋਟਾ ਜਿਹਾ ਜਿਹਾ ਵਰਕ ਹੋਊਗਾ ਜੀ, ਉਹੋ ਜਿਹਾ ਚੇਂਜ ਹੁੰਦਾ ਰਹੇਗਾ। ਲਓ ਜੀ, ਇਸ ਤੋਂ ਬਾਅਦ ਆ ਗਿਆ ਇਹ ਕਿਹੜਾ ਡਿਜ਼ਾਈਨ ਹੈ ਤੇ ਇਹ ਆ ਗਿਆ ਜੀ ਪਾਕਟ ਵਾਲਾ ਗ੍ਰੇ ਕਲਰ। ਦੇਖੋ, ਇਹਦਾ ਥੋੜਾ ਜਿਹਾ ਰੇਟ ਚੇਂਜ ਹੋਊਗਾ। ਲਓ ਜੀ, ਦੇਖੋ ਇਹਦੇ ਇਸ ਤਰ੍ਹਾਂ ਗਲੇ ਤੇ ਵਰਕ ਹੋਊਗਾ ਤੁਹਾਨੂੰ, ਡਾਰਕ ਗ੍ਰੇ ਕਲਰ ਹੈ। ਇਸ ਤਰ੍ਹਾਂ ਇਹਦੇ ਪਾਕਟ ਬਣੇ ਹੋਏ ਨੇ, ਬਹੁਤ ਜ਼ਿਆਦਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ। ਇਸ ਤਰ੍ਹਾਂ ਇਹ ਬੂਟੀ ਬਣੀ ਹੋਈ ਹੈ ਤੇ ਇਸ ਤਰ੍ਹਾਂ ਦੀ ਬੇਲ ਹੈ ਜਿਹੜੀ ਸਲਵਾਰ ਤੇ, ਸੌਰੀ, ਬਾਂਹ ਤੇ ਮਿਲੂਗੀ ਤੁਹਾਨੂੰ। ਦੇਖੋ ਜੀ, ਇਹ ਵੀ ਤੁਹਾਨੂੰ ਪ੍ਰਿੰਟਡ ਦੇ ਵਿੱਚ ਮਿਲੂਗਾ ਜੀ, ਸੈਲਫ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਬਣੀ ਹੋਈ ਹੈ। ਬਹੁਤ ਸੋਹਣਾ ਸੂਟ ਹੈ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਜ਼ ਰਹੇਗਾ ਜੀ ਵਿਦ ਵਰਕ ਵਿਦ ਫੈਬਰਿਕ ਸਾਢੇ ਸਤਾਰਾਂ ਸੌ ਰੁਪਏ। ਦੇਖੋ, ਲਓ ਸਕਰੀਨਸ਼ਾਟ ਜੇ ਤੁਹਾਨੂੰ ਪਸੰਦ ਹੈ।
ਜਲਦੀ ਜਲਦੀ ਬੁੱਕ ਕਰ ਲਓ। ਇਹ ਆਪਣੇ ਕੋਲੇ ਸਿੰਗਲ ਕਲਰ ਹੀ ਹੈ ਜੀ, ਸਿੰਗਲ ਸੂਟ ਰੈਡੀ ਹੋਇਆ ਹੋਇਆ ਹੈ ਨਾ, ਹੋਰ ਸੂਟ ਹੈ ਵੀ ਨਹੀਂ ਵੀ ਆਪਾਂ ਕਰਵਾ ਕੇ ਦੇ ਦਈਏ। ਲਓ ਜੀ, ਸਾਰੇ ਸੂਟਾਂ ਦੇ ਸਿੰਗਲ ਕਲਰਾਂ ਦੇ ਵਰਕ ਹੋ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਬੁੱਕ ਕਰ ਲਿਓ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਇਸੇ ਦਾ ਡਿਜ਼ਾਈਨ ਹੋਏਗਾ ਇਹ। ਇਹਦੇ ਬਸ ਆਪਾਂ ਨੇ ਪਾਕਟ ਸਕਿੱਪ ਕਰਤੀ, ਕਈ ਵਾਰ ਮੇਰੀਆਂ ਭੈਣਾਂ ਪਾਕਟ ਨਹੀਂ ਪਸੰਦ ਕਰਦੀਆਂ ਹਨਾ। ਲਓ ਜੀ, ਇਹਦੇ ਇਸ ਤਰ੍ਹਾਂ ਗਲੇ ਤੇ ਵਰਕ ਮਿਲੂਗਾ ਤੁਹਾਨੂੰ ਤੇ ਇਸ ਤਰ੍ਹਾਂ ਜਿਹੜਾ ਹੈਗਾ ਘੇਰ ਤੇ ਵਰਕ ਰਹੇਗਾ ਜੀ, ਤੇ ਬਾਂਹ ਤੇ ਇਹ ਵਾਲੀ ਬੇਲ ਮਿਲੂਗੀ। ਦੇਖੋ, ਉਹਦਾ ਸਾਢੇ ਸਤਾਰਾਂ ਸੌ ਪ੍ਰਾਈਜ਼ ਹੈ ਜੀ, ਇਹ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਮਿਲ ਜੇਗਾ। ਕਿਉਂ ਇਹਦਾ ਪਾਕਟ ਹੈ ਜਿਹੜਾ ਦੋ ਸੌ ਰੁਪਏ ਪਾਕਟ ਦਾ ਡਿਜ਼ਾਈਨ ਆ ਥੋੜ੍ਹਾ ਜਿਹਾ, ਉਹ ਤੁਹਾਨੂੰ ਪਤਾ ਹੀ ਹੈ ਵੀ ਵਰਕ ਜਿਹੜਾ ਆਪਾਂ ਵਧੀਆ ਕਰਾਂਗੇ ਜੀ ਉਹਦਾ ਡਿਜ਼ਾਈਨ ਅਲੱਗ ਤੋਂ ਹੋ ਜਾਂਦਾ, ਫਿਰ ਸਾਰਾ ਚੇਂਜ ਹੋ ਜਾਂਦਾ, ਅਲੱਗ-ਅਲੱਗ ਟਰੇਸ ਬਣਾਉਣੀ ਪੈਂਦੀ ਹੈ ਹਨਾ। ਦੇਖੋ ਜੀ, ਜੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਇਹ ਪੰਦਰਾਂ ਸੌ ਦੇ ਵਿੱਚ ਪਹੁੰਚੂਗਾ, ਵਿਦਆਊਟ ਪਾਕਟ ਵਾਲਾ। ਮੇਰਾ ਖਿਆਲ ਇਹ ਵੀ ਵਿਦਆਊਟ ਪਾਕਟ ਵਾਲਾ। ਇੱਕ ਇਹ ਵਾਲਾ ਤੁਹਾਨੂੰ ਰਾਣੀ ਕਲਰ ਮਿਲੂਗਾ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਵੀ ਗਲੇ ਦਾ ਡਿਜ਼ਾਈਨ ਹੈ ਤੇ ਘੇਰ ਤੇ ਇਹ ਵਾਲਾ ਕੰਮ ਹੋਏਗਾ। ਇਹ ਵੀ ਬਿਨਾਂ ਪਾਕਟ ਤੋਂ ਹੈ, ਇਹਦਾ ਵੀ ਤੁਹਾਨੂੰ ਪੰਦਰਾਂ ਸੌ ਪ੍ਰਾਈਜ਼ ਰਹੇਗਾ। ਮੇਰੀਆਂ ਭੈਣਾਂ ਜਲਦੀ ਜਲਦੀ ਆਪਣੇ ਸੂਟ ਬੁੱਕ ਕਰ ਲਓ ਜੀ। ਇੱਕ ਇਹ ਵਾਲਾ ਡਿਜ਼ਾਈਨ ਮਿਲੂਗਾ ਜੀ ਤੁਹਾਨੂੰ, ਇਹਦਾ ਅਲੱਗ ਤੋਂ ਡਿਜ਼ਾਈਨ ਆ। ਦੇਖੋ, ਇਹਦੇ ਤੁਹਾਨੂੰ ਸਲਵਾਰ ਤੇ ਵੀ ਕੰਮ ਮਿਲੂਗਾ। ਫਰੋਜੀ ਕਲਰ ਹੈ, ਬਹੁਤ ਸੋਹਣਾ। ਲਓ ਜੀ, ਕਿੱਧਰ ਗਿਆ ਇਹਦਾ ਵਰਕ? ਦੇਖੋ, ਇਹਦਾ ਘੇਰ ਦਾ ਕੰਮ ਹੋ ਗਿਆ ਜੀ, ਇਹ ਘੇਰ ਦਾ ਕੰਮ ਰਹੇਗਾ ਜੀ। ਇਸ ਤਰ੍ਹਾਂ ਸਾਈਡ ਤੇ ਫਲਾਵਰ ਬਣੇ ਹੋਏ ਨੇ ਤੇ ਇਸ ਤਰ੍ਹਾਂ ਇਹਦਾ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਕੰਮ ਮਿਲੇਗਾ ਜੀ। ਇਸ ਤਰ੍ਹਾਂ ਤੁਹਾਨੂੰ ਇਹਦੇ ਬਾਂਹ ਤੇ ਕੰਮ ਮਿਲੂ ਸਾਰੀ ਬੂਟੀ। ਦੇਖੋ ਜੀ, ਜੇ ਤੁਹਾਨੂੰ ਪਸੰਦ ਹੈ, ਇਹ ਵੀ ਤੁਹਾਨੂੰ ਪੰਦਰਾਂ ਸੌ ਦੇ ਵਿੱਚ ਮਿਲੇਗਾ ਜੀ। ਕਿਉਂ ਇਹਦੇ ਸਲਵਾਰ ਤੇ ਵੀ ਕੰਮ ਹੋ ਗਿਆ ਹਨਾ, ਤਾਂ ਕਰਕੇ ਜੋ ਜਿੰਨਾ ਕੁ ਜਾਇਜ਼ ਹੋਏਗਾ ਜੀ ਆਪਾਂ ਉਨਾ ਕੁ ਹੀ ਰੱਖਾਂਗੇ, ਕੋਈ ਬਾਹਲਾ ਜ਼ਿਆਦਾ ਨਹੀਂ ਹਨਾ। ਲਓ ਜੀ, ਇਹਦਾ ਰੇਟ ਵੀ ਤੁਹਾਨੂੰ ਪੰਦਰਾਂ ਸੌ ਰਹੇਗਾ ਜੀ। ਲਓ ਜੀ, ਇਹਦੇ ਵਿੱਚ ਇੱਕ ਮਹਿੰਦੀ ਕਲਰ ਆ ਗਿਆ। ਦੇਖੋ ਜੀ, ਇੱਕ ਇਹਦੇ ਵਿੱਚ ਮਹਿੰਦੀ ਕਲਰ ਆ ਗਿਆ, ਸੇਮ ਡਿਜ਼ਾਈਨ ਹੈ, ਕਲਰ ਚੇਂਜ ਹੋ ਗਿਆ ਇਸ ਤਰ੍ਹਾਂ ਦਾ ਤੇ ਇਹਦੇ ਸਲਵਾਰ ਤੇ ਵਰਕ ਰਹੇਗਾ। ਇਹੀ ਸੇਮ ਵਰਕ ਤੁਹਾਨੂੰ ਬਾਂਹ ਦੇ ਉੱਪਰ ਮਿਲੇਗਾ। ਇਹਦੇ ਵਿੱਚ ਜਿਹੜੀ ਵੀ ਅੱਜ ਵਾਲੀ ਫੈਬਰਿਕ ਹੈ ਜੀ, ਇਹਦੇ ਵਿੱਚ ਤੁਹਾਨੂੰ ਸੈਲਫ ਪ੍ਰਿੰਟ ਸਾਰੇ ਤੇ ਮਿਲਣਾ। ਦੇਖੋ, ਹਲਕਾ ਸੈਲਫ ਸਾਰੇ ਦੇ ਵਿੱਚ ਮਿਲੂਗਾ। ਬਹੁਤ ਸੋਹਣੇ ਸੂਟ ਲੱਗਦੇ ਨੇ ਇਹ ਸੈਲਫ ਦੇ ਨਾਲ। ਇਹ ਸੂਟ ਦਾ ਵੀ ਪੰਦਰਾਂ ਸੌ ਪ੍ਰਾਈਜ਼ ਰਹੂਗਾ। ਲਓ ਜੀ, ਹੁਣ ਇਹਦੇ ਅੱਜ ਵਾਲੇ ਸੂਟ ਸਾਰੇ ਸਾਢੇ ਸਤਾਰਾਂ ਸੌ ਚੋਂ ਨੀਚੇ ਨੀਚੇ ਨੇ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਬਹੁਤ ਸੋਹਣੇ ਜਿਹੜੇ ਡਿਜ਼ਾਈਨ ਨੇ, ਸਿੰਪਲ ਸੋਬਰ ਜੀ ਆਪਾਂ ਤਿਆਰ ਕੀਤੇ ਨੇ। ਤੇ ਬਾਕੀ ਭੈਣਾਂ ਨੂੰ ਰਿਕਵੈਸਟ ਹੈ, ਆਪਣੇ ਦੋਨੇ ਚੈਨਲ ਸਬਸਕ੍ਰਾਈਬ ਕਰ ਲਓ ਤੇ ਆਪਣਾ ਫੇਸਬੁੱਕ ਦਾ ਪੇਜ ਨੂੰ ਫੋਲੋ ਕਰੋ। ਜਲਦੀ ਜਲਦੀ ਉਹਦਾ ਆਪਾਂ ਪ੍ਰੋਸੈਸ ਪੂਰਾ ਕਰੀਏ ਜੀ। ਇੰਸਟਾਗ੍ਰਾਮ ਦੀ ਆਈਡੀ ਨੂੰ ਵੀ ਫੋਲੋ ਕਰੋ। ਚਲੋ ਜੀ ਭੈਣਾਂ, ਸੋਹਣੇ ਸੋਹਣੇ ਸੂਟ ਬੁੱਕ ਕਰਨ ਲਈ ਆਪਣਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਪਲੀਜ਼ ਜੇ ਅਸੀਂ ਫੋਨ ਨਹੀਂ ਚੱਕ ਸਕਦੇ ਤਾਂ ਤੁਸੀਂ ਮੈਸੇਜ ਕਰ ਦਿਆ ਕਰੋ ਜੀ। ਥੋੜ੍ਹੀ ਜਿਹੀ ਫੋਨ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਸਾਨੂੰ ਦਿੱਕਤ ਆ ਰਹੀ ਹੈ, ਹੋਰ ਕੋਈ ਚੱਕਰ ਨਹੀਂ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਸੂਟਾਂ ਦੇ ਨਾਲ, ਨਵੇਂ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।